ਦਲਜੀਤ ਸਿੰਘ ਜੀ, ਕਿਵੇਂ ਦੇਖਦੇ ਹੋ ਲੁਧਿਆਣਾ ਵੈਸਟ ਤੋਂ ਬਾਈਪੋਲ ਇਲੈਕਸ਼ਨ ਦਾ ਰਿਜ਼ਲਟ ਆ ਚੁੱਕੀ ਹੈ, ਜਿਸ ਵਿੱਚ ਆਮ ਆਦਮੀ ਪਾਰਟੀ ਨੇ ਜਿੱਥੇ ਜਿੱਤ ਹਾਸਲ ਕੀਤੀ ਹੈ, ਦੂਜੇ ਨੰਬਰ ਤੇ congress ਰਹੀ ਹੈ, ਤੀਜੇ ਤੇ bjp ਅਤੇ ਚੌਥੇ ਤੇ akali ਦਲ। ਕਿਵੇਂ ਦੇਖਦੇ ਹੋ ਇਸ ਸਾਰੇ ਕਹ ਲਓ ਕਿ ਇਲੈਕਸ਼ਨ ਨੂੰ, ਜਿਸ ਤੋਂ ਅੰਦਾਜ਼ਾ ਲਾਇਆ ਜਾ ਸਕਦਾ ਕੋਈ ਕਿ ਦੋ ਹਜ਼ਾਰ ਸਤਾਈ ਦੇ ਵਿੱਚ ਇਲੈਕਸ਼ਨ ਦੇ ਵਿੱਚ ਵੋਟਰਾਂ ਦਾ ਜੋ ਮੂਡ ਹੈ ਉਹ ਕਿਸ ਵੱਲ ਨੂੰ ਕਨਵਰਟ ਹੋ ਸਕਦਾ ਹੈ? ਕਿਵੇਂ ਦੇਖਦੇ ਹੋ ਕਿ ਇਹ ਆਧਾਰ ਬਣ ਸਕਦਾ ਹੈ, ਜਾਂ ਫਿਰ ਜੇ ਕੋਈ ਉੱਨੀ ਇੱਕੀ ਹੋ ਜਾਂਦੀ ਹੈ ਤਾਂ ਕੀ ਕਹਿ ਲਓ ਕਿ ਜੋ ਸਮੀਕਰਨ ਨਿਕਲ ਕੇ ਸਾਹਮਣੇ ਆ ਸਕਦੇ ਨੇ? ਤੁਹਾਡਾ ਨਜ਼ਰੀਆ ਕੀ ਕਹਿੰਦਾ ਹੈ ਜੋ ਤੁਸੀਂ ਅੱਖ ਰੱਖੀ ਹੋਈ ਸੀ ਲੁਧਿਆਣਾ ਵੈਸਟ ਦੀ ਅੱਜ ਇਲੈਕਸ਼ਨ ਦੇ ਉੱਤੇ? ਜੀ।
ਜੀ ਬਿਲਕੁਲ ਬਿਲਕੁਲ ਰਿਜ਼ਲਟ ਆ ਚੁੱਕੇ ਨੇ ਤੇ ਆਮ ਆਦਮੀ ਦੇ ਸੰਜੀਵ ਅਰੋੜਾ ਇਹ ਇਲੈਕਸ਼ਨ ਜਿੱਤ ਚੁੱਕੇ ਆ। ਪੈਂਤੀ ਹਜ਼ਾਰ ਤੇ ਇੱਕ ਸੌ ਉਨਾਸੀ ਵੋਟਾਂ ਉਹਨਾਂ ਨੂੰ ਪਈਆਂ। ਦੂਸਰੇ ਨੰਬਰ ਤੇ ਜਿਵੇਂ ਤੁਸੀਂ ਦੱਸਿਆ ਕਿ congress ਦੇ ਆਸ਼ੂ ਜਿਹੜੇ ਨੇ ਉਹ ਰਹੇ ਨੇ, ਚੌਵੀ ਹਜ਼ਾਰ ਪੰਜ ਸੌ ਬਤਾਲੀ ਵੋਟਾਂ ਉਹਨਾਂ ਦੀਆਂ ਤੇ bjp ਦੇ ਆਗੂ ਨੂੰ ਮਿਲੀਆਂ ਵੀਹ ਹਜ਼ਾਰ ਵੋਟਾਂ, ਤੇ ਜਿਹੜਾ akali ਦਲ ਹੈਗਾ ਉਹਨਾਂ ਨੂੰ ਅੱਠ ਹਜ਼ਾਰ ਵੋਟਾਂ ਮਿਲੀਆਂ, ਤੇ ਉਸ ਤੋਂ ਬਾਅਦ ਸ਼੍ਰੋਮਣੀ akali ਦਲ ਅੰਮ੍ਰਿਤਸਰ ਜਿਨ੍ਹਾਂ ਨੂੰ ਤਿੰਨ ਸੌ ਡੇਢ ਸੌ ਵੋਟ ਜਿਹੜੀ ਆ ਉਹ ਪਈ ਹੈ। ਸੋ ਤੁਸੀਂ ਇਹ ਦੇਖੋ ਭਈ ਸੰਜੀਵ ਅਰੋੜਾ ਦੀ ਜਿੱਤ ਦੇ ਨਾਲ ਆਮ ਆਦਮੀ ਪਾਰਟੀ ਦੇ ਵਰਕਰਾਂ ਦੇ ਵਿੱਚ ਖੁਸ਼ੀ ਦੀ ਲਹਿਰ ਹੈ। ਇੱਕ ਹੌਸਲਾ ਜਿਹੜਾ ਉਹਨਾਂ ਦਾ ਟੁੱਟਿਆ ਹੋਇਆ ਸੀ ਕਿ ਭਾਈ ਸਾਡਾ ਸਤਾਈ ਦੇ ਵਿੱਚ ਕੀ ਹਾਲ ਹੋਣਾ, ਕਿਉਂਕਿ ਆਮ ਹੀ ਗੱਲਾਂ ਸੁਣਨ ਨੂੰ ਮਿਲਦੀਆਂ ਕਿ ਇਹ ਦੁਬਾਰਾ ਨਹੀਂ ਜਿੱਤਦੇ। ਇਸ ਇਹ ਜਿਹੜੀ ਵੋਟ ਉਹਨਾਂ ਨੇ ਜਿੱਤੀ ਹੈ, ਜਿਹੜੀ ਸੀਟ ਜਿੱਤੀ ਹੈ, ਇਸ ਤੋਂ ਬਾਅਦ ਉਹਨਾਂ ਦੇ ਹੌਸਲੇ ਬੁਲੰਦ ਹੋਏ ਹੋਏ ਨਜ਼ਰ ਆਏ ਨੇ, ਕਿਉਂਕਿ ਇੱਕ ਗੁਜਰਾਤ ਦੀ ਸੀਟ ਵੀ ਇਹਨਾਂ ਵੱਲੋਂ ਜਿੱਤ ਲਈ ਗਈ ਹੈ। ਪਰ ਕੀ ਇਹ ਜਿਹੜੀ ਅੱਜ ਦੀ ਜਿੱਤ ਹੈਗੀ ਹੈ ਸਤਾਈ ਦੇ ਵਿੱਚ ਇਹਦਾ ਲਾਹਾ ਕੋਈ ਹੋਣ ਵਾਲਾ ਹੈ? ਕੀ ਵਾਕਿਆ ਹੀ ਵੋਟਰ ਜਿਹੜਾ ਹੈਗਾ punjab ਦਾ ਉਹ ਇੰਨਾ ਖੁਸ਼ ਹੈ ਆਮ ਆਦਮੀ ਪਾਰਟੀ ਦੇ ਕੋਲੋਂ ਕਿ ਸਤਾਈ ਦੇ ਵਿੱਚ ਦੁਬਾਰਾ ਬਾਨਵੇਂ ਜਾਂ ਉਸ ਤੋਂ ਜ਼ਿਆਦਾ ਜਾਂ ਇੱਕ ਦੋ ਘੱਟ ਸੀਟਾਂ ਲਿਜਾ ਸਕਦੇ ਨੇ? ਇਹ ਕੁਝ ਨਹੀਂ ਕਿਹਾ ਜਾ ਸਕਦਾ, ਕਿਉਂਕਿ ਅਕਸਰ ਇਹ ਹੁੰਦਾ ਹੈ ਵੀ ਜਿਸ ਦੀ ਸਰਕਾਰ ਸੂਬੇ ਦੇ ਵਿੱਚ ਹੁੰਦੀ ਹੈ ਤੇ ਉਹ ਕੋਈ ਐਸੀ ਜ਼ਿਮਨੀ ਚੋਣ ਹੋਵੇ ਤਾਂ ਉਹ ਸੀਟ ਲੈ ਜਾਂਦੇ ਹੁੰਦੇ ਆ। ਆਮ ਤੌਰ ਤੇ ਆਪਾਂ ਦੇਖਿਆ ਵੀ ਸਰਪੰਚੀ ਦੇ ਵਿੱਚ ਵੀ ਇਸੇ ਤਰੀਕੇ ਦੇ ਨਾਲ ਹੁੰਦਾ ਹੈ, ਜਿਹੜੀ ਸਰਕਾਰ punjab ਸਰਕਾਰ ਸੂਬੇ ਦੀ ਸਰਕਾਰ ਹੋਵੇ ਉਹ ਸਰਪੰਚੀ ਜਿੱਤ ਜਾਂਦੀ ਹੁੰਦੀ ਹੈ। ਸੋ ਇਸੇ ਤਰੀਕੇ ਦੇ ਨਾਲ ਇਸ ਸੀਟ ਦੇ ਉੱਤੇ ਵੀ ਆਮ ਆਦਮੀ ਪਾਰਟੀ ਵੱਲੋਂ ਦਿਨ ਰਾਤ ਜ਼ੋਰ ਜਿਹੜਾ ਹੈਗਾ ਉਹ ਲਾਇਆ ਗਿਆ। ਹੁਣ ਜੇ ਗੱਲ congress ਦੀ ਕਰੀਏ ਤਾਂ congress ਦੀ ਆਪਸੀ ਖਾਨਾ ਜੰਗੀ ਦੇ ਕਰਕੇ, ਇੱਕ ਦੂਸਰੇ ਦਾ ਸਾਥ ਨਾ ਦੇਣ ਕਰਕੇ, ਇੱਕ ਦੂਸਰੇ ਦੇ ਨਾਲ ਨਾ ਤੁਰਨ ਕਰਕੇ ਜਿਹੜੀ ਹੈ ਉਹ ਹਾਰ ਜਿਹੜੀ ਆਸ਼ੂ ਦੀ ਹੋਈ ਹੈ। ਤੇ ਇੱਕ ਇਹਦਾ ਹੋਰ ਵੀ ਕਾਰਨ ਮੰਨਿਆ ਜਾਂਦਾ, ਜਿਹੜੇ ਇਹ ਆਸ਼ੂ ਹੈ ਇਹਨਾਂ ਦੇ ਸੁਭਾਅ ਦੇ ਕਰਕੇ, ਇਹਨਾਂ ਦੀਆਂ ਵੀਡੀਓ ਅਕਸਰ ਵਾਇਰਲ ਹੁੰਦੀਆਂ ਰਹਿੰਦੀਆਂ, ਲੋਕਾਂ ਦੇ ਨਾਲ ਬਦਤਮੀਜ਼ੀ ਦੇ ਨਾਲ ਗੱਲਬਾਤ ਕਰਦੇ ਨੇ ਜਾਂ ਇਹਨਾਂ ਦਾ ਰਵੱਈਆ ਜਿਹੜਾ ਹੈਗਾ ਬਹੁਤ ਅਕੜੂ ਕਿਸਮ ਦਾ, ਇਹ ਵੀ ਕਿਤੇ ਨਾ ਕਿਤੇ ਇਹਨਾਂ ਦੇ ਸੁਭਾਅ ਨੇ ਜਿਹੜੀ ਹੈ ਇਹਨਾਂ ਨੂੰ ਮਾਰ ਪਾਈ ਹੈ। ਸੋ ਹੁਣ ਗੱਲ ਜਦੋਂ bjp ਦੀ ਕਰਦੇ ਆ, ਇੱਥੇ ਇਹ ਵੇਖਣ ਵਾਲੀ ਗੱਲ ਹੈ, ਜਿਹੜਾ ਮੇਨ ਪੁਆਇੰਟ ਇਹ ਹੈ ਕਿ ਵੀਹ ਹਜ਼ਾਰ ਵੋਟ ਜਿਹੜੀ ਲੈ ਜਾਣੀ congress ਤੋਂ ਸਿਰਫ ਚਾਰ ਹਜ਼ਾਰ ਵੋਟ ਪਿੱਛੇ, ਤੇ ਜੇ ਇਹੀ ਚਾਰ ਹਜ਼ਾਰ ਪੈ ਜਾਂਦੀ ਤਾਂ ਜਿਹੜੀ bjp ਹੈ ਨਾ ਉਹ ਦੂਜੇ ਨੰਬਰ ਤੇ ਆ ਜਾਣੀ ਸੀ, ਤੇ ਜੇ ਦੂਜੇ ਨੰਬਰ ਤੇ bjp ਆ ਜਾਂਦੀ ਤਾਂ ਸਤਾਈ ਦੇ ਵਿੱਚ ਤੁਸੀਂ ਦੇਖੋ ਫਿਰ ਕੀ ਬਦਲ ਜਿਹੜਾ ਹੈ ਉਹ ਹੋ ਸਕਦਾ ਸੀ। ਅੱਛਾ, ਹੁਣ ਇੱਕ ਗੱਲ ਕਰ ਲਈਏ, ਜਦੋਂ akali ਦਲ ਤੇ bjp ਦਾ ਗੱਠਜੋੜ ਹੁੰਦਾ ਹੁੰਦਾ ਸੀ ਤਾਂ ਉਸ ਵੇਲੇ ਇਹ ਸੀਟਾਂ ਵੰਡ ਕੇ ਜਿਹੜੀਆਂ ਲਈਆਂ ਜਾਂਦੀਆਂ ਸੀ। ਬੇਸ਼ੱਕ ਜਿਹੜੀ ਲੁਧਿਆਣੇ ਵਾਲੀ ਸੀਟ ਹੈ ਉੱਥੋਂ ਗੱਠਜੋੜ ਵੇਲੇ ਵੀ ਜਿਹੜੀ ਹੈ bjp ਆਪਣਾ ਬੰਦਾ ਖੜਾ ਖਿਲਾਰਦੀ ਹੁੰਦੀ ਸੀ, ਹਨਾ। ਸੋ ਹੁਣ ਅੱਜ ਦੇ ਇਹ ਮੁਕਾਬਲੇ 'ਚ ਦੇਖੀਏ ਤਾਂ ਵੀਹ ਹਜ਼ਾਰ ਜਿਹੜੀ ਵੋਟ bjp ਨੂੰ ਪਈ ਹੈ ਤੇ ਅੱਠ ਹਜ਼ਾਰ ਵੋਟ ਪਈ ਹੈ akali ਦਲ ਨੂੰ।
ਤੇ ਜੇ ਇਹਨਾਂ ਨੂੰ ਮਿਲਾ ਲਿਆ ਜਾਵੇ, ਮੰਨ ਲਓ ਕਿ ਜੇ ਇਹ ਵੋਟ ਮਿਲਾ ਲਈ ਜਾਵੇ, ਇਹਨਾਂ ਦਾ ਗੱਠਜੋੜ ਜੇ ਹੋ ਜਾਂਦਾ, ਤਾਂ ਫਿਰ ਇਹ ਅਠਾਈ ਹਜ਼ਾਰ ਵੋਟ ਬਣ ਜਾਂਦੀ ਹੈ, ਜੋ ਕਿ congress ਦੇ ਆਸ਼ੂ ਤੋਂ ਚਾਰ ਹਜ਼ਾਰ ਜ਼ਿਆਦਾ ਬਣ ਜਾਂਦੀ ਹੈ, ਕਿਉਂਕਿ ਫਿਰ ਅਠਾਈ ਇਹਨਾਂ ਦੀ ਬਣ ਜਾਣੀ ਹੈ ਤੇ ਚੌਵੀ ਜਿਹੜੀ ਹੈ ਉਹ ਦੂਸਰੇ ਪਾਸੇ ਚੱਲ ਜਾਣੀ ਹੈ। ਸੋ ਇਸ ਹਿਸਾਬ ਦੇ ਨਾਲ ਆਪਾਂ ਦੇਖਿਆ ਜਾਵੇ, ਇਹ ਸਿਰਫ ਲੁਧਿਆਣੇ ਸੀਟ ਦੀ ਆਪਾਂ ਗੱਲ ਨਹੀਂ ਕਰ ਰਹੇ, ਜੇ ਗੱਠਜੋੜ ਹੁੰਦਾ ਹੈ ਤਾਂ ਇਹ ਦੋਨੋਂ ਮਿਲ ਕੇ punjab ਦੀਆਂ ਵੱਖ-ਵੱਖ ਸੀਟਾਂ ਦੇ ਉੱਤੇ ਜਿਹੜਾ ਹੈ ਵੋਟ ਬੈਂਕ ਆਪਣਾ ਪੱਕਾ ਕਰ ਸਕਦੇ ਆ। ਸੋ ਇਹ ਸਤਾਈ ਦੀਆਂ ਸਤਾਈ ਦੇ ਸਰਵੇਖਣ ਆਪਾਂ ਕਹਿ ਸਕਦੇ ਹਾਂ, ਜੇ ਸਰਵੇਖਣ ਕਰਨੇ ਹੋਣ ਵੀ ਉਦੋਂ ਕੀ ਹੈ, ਇਹ ਜਿਮਣੀ ਚੋਣ ਤਾਂ ਜਿੱਤੀ ਗਈ ਹੈ, ਇਹਦੇ ਇਹਦੇ ਬਾਰੇ ਕੋਈ ਵੀ ਬਹੁਤੀ ਜਿਹੜੀ ਗੱਲਬਾਤ ਨਹੀਂ ਕੀਤੀ ਜਾ ਸਕਦੀ, ਕਿਉਂਕਿ ਜਿਵੇਂ ਮੈਂ ਤੁਹਾਨੂੰ ਦੱਸਿਆ ਕਿ ਜਿਹੜੀ ਸਰਕਾਰ ਉੱਪਰ ਹੋਵੇ ਉਹਦੇ ਉਮੀਦਵਾਰ ਦੇ ਜਿੱਤ ਦੇ ਚਾਂਸ ਜਿਹੜੇ ਆ ਉਹ ਜ਼ਿਆਦਾ ਹੁੰਦੇ ਨੇ। ਸੋ ਹੁਣ ਵੀਹ ਸੌ ਬਾਈ ਵਾਲੇ ਪਾਸੇ ਆ ਜਾਈਏ, ਜਦੋਂ ਵੋਟ ਬੈਂਕ ਜਿਹੜਾ ਹੈਗਾ ਬਤਾਲੀ ਪਰਸੈਂਟ ਜਿਹੜਾ ਵੋਟ ਬੈਂਕ ਹੈਗਾ ਉਹ ਸੀਗਾ ਜਿਹੜੀ ਆਪ ਹੈਗੀ ਆ ਉਹਨਾਂ ਦਾ, ਤੇਈ ਪਰਸੈਂਟ ਸੀਗਾ bjp ਦਾ, ਤੇ ਉਸ ਤੋਂ ਬਾਅਦ ਅਠਾਰਾਂ ਪਰਸੈਂਟ ਜਿਹੜਾ ਹੈਗਾ ਉਹ ਹੈਗਾ akali ਦਲ ਦਾ। ਸੋ ਜੇ ਇਹਨਾਂ ਨੂੰ ਮਿਲਾ ਲਿਆ ਜਾਵੇ ਤਾਂ ਕਿਤੇ ਨਾ ਕਿਤੇ congress ਤੋਂ ਉੱਪਰ ਚਲੇ ਜਾਂਦੇ ਨੇ ਤੇ ਉਹ ਬਣ ਜਾਂਦੀ ਹੈ ਸਿੱਧੀ ਆਮ ਆਦਮੀ ਦੇ ਨਾਲ ਟੱਕਰ। ਠੀਕ ਹੈ ਜੀ, ਇਹ ਆਮ ਆਦਮੀ ਦੇ ਨਾਲ ਤੇ bjp ਜਿਹੜੀ congress ਹੈਗੀ ਇਹਨਾਂ ਦੀ ਆਪਸੀ ਸਿੱਧੀ ਟੱਕਰ ਬਣ ਜਾਂਦੀ ਹੈ ਜੇ akali ਦਲ ਦਾ ਗੱਠਜੋੜ bjp ਦੇ ਨਾਲ ਆਉਂਦੇ ਸਮੇਂ ਦੇ ਵਿੱਚ ਹੋ ਜਾਂਦਾ, ਜਿਹਦੀਆਂ ਕਨਸੋਆਂ ਚੱਲ ਵੀ ਰਹੀਆਂ। ਸੁਨੀਲ ਜਾਖੜ ਜਦੋਂ ਢੀਂਡਸਾ ਸਾਹਿਬ ਦੇ ਸੰਸਕਾਰ ਤੋਂ ਉਪਰੰਤ ਭੋਗ ਤੇ ਜਾਂਦੇ ਨੇ ਤਾਂ ਉਹ ਇੱਕ ਇਸ਼ਾਰਾ ਦੇ ਕੇ ਆਉਂਦੇ ਆ ਉੱਥੇ, ਉਹ ਕਹਿੰਦੇ ਆ ਵੀ akali ਦਲ ਖੇਤਰੀ ਪਾਰਟੀ ਨੂੰ ਮਜ਼ਬੂਤ ਕਰਨ ਦੀ ਲੋੜ ਹੈ। ਸੋ ਇੱਕ ਇਸ਼ਾਰਾ ਹੈਗਾ ਵੀ ਗੱਠਜੋੜ ਜਿਹੜਾ ਹੈ ਉਹ ਹੋਣ ਦੀਆਂ ਤਿਆਰੀਆਂ ਨੇ, ਸਤਾਈ ਵਾਸਤੇ ਇਹ ਗੱਠਜੋੜ ਹੋਣਾ ਹੈ, ਕਿਉਂਕਿ ਬਾਦਲਾਂ ਨੂੰ ਇਹ ਗੱਲ ਜਿਹੜੀ ਹੈ ਚੰਗੀ ਤਰ੍ਹਾਂ ਸਮਝ ਲੱਗ ਚੁੱਕੀ ਹੈ ਕਿ ਸਾਡਾ ਵਕਾਰ ਜਿਹੜਾ ਹੈ ਉਹ ਹੈ ਨਹੀਂ ਹੁਣ, ਹੁਣ ਲੋਕਾਂ ਦੇ ਵਿੱਚ ਸਾਡੀ ਗੱਲਬਾਤ ਹੈ ਨਹੀਂ ਹੈ, ਤੇ ਇੱਕ ਸੈਂਟਰ ਵਾਲੀ ਪਾਰਟੀ ਦੇ ਨਾਲ ਗੱਠਜੋੜ ਕਰਕੇ ਹੀ ਸਾਡਾ ਜਿਹੜਾ ਹੈਗਾ ਜਿਹੜਾ ਪਾਰ ਉਤਾਰਾ ਹੋ ਸਕਦਾ। ਸੋ ਮੰਨਿਆ ਜਾ ਸਕਦਾ ਕਿ ਆਉਂਦੇ ਸਮੇਂ ਦੇ ਵਿੱਚ ਇਹ ਗੱਠਜੋੜ ਜਿਹੜਾ ਹੈਗਾ ਬਣ ਜਾਏਗਾ ਤੇ ਫਿਰ ਵੋਟ ਪਰਸੈਂਟ ਵੀ ਵਧਣੀ ਹੈ। ਇਹਦੇ ਨਾਲ ਤੁਸੀਂ ਇਹ ਵੀ ਦੇਖੋ ਕਿ punjab 'ਚ ਇੱਕ ਸੌ ਸਤਾਰਾਂ ਸੀਟਾਂ ਦੇ ਉੱਤੇ ਵੰਡ ਕੇ, ਜਿਵੇਂ ਆਪਾਂ ਕਹੀਏ ਵੀ ਬਹੁਤਾਤ ਸੀਟਾਂ ਦੇ ਉੱਤੇ akali ਦਲ ਤੇ ਉਸ ਤੋਂ ਥੋੜੀ ਪਰਸੈਂਟੇਜ ਘੱਟ ਜਿਹੜੀ ਹੈ bjp ਆਪਣੀਆਂ ਸੀਟਾਂ ਜਿਹੜੀਆਂ ਉਹ ਆਪਣੇ ਬੰਦੇ ਉਮੀਦਵਾਰ ਖਿਲਾਰਦੀ ਹੈ। ਸੋ ਇਹਨਾਂ ਦਾ ਫਿਰ ਸਿੱਧਾ ਮੁਕਾਬਲਾ ਦੋ ਪਾਰਟੀਆਂ ਦੇ ਨਾਲ ਹੋ ਜਾਣਾ, ਇੱਕ ਹੈਗੀ ਹੈ ਜੀ congress ਤੇ ਇੱਕ ਰਹਿ ਗਈ ਆਮ ਆਦਮੀ ਪਾਰਟੀ। ਹੁਣ ਇਹਨਾਂ ਦੇ ਵਿੱਚੋਂ ਜੇ ਇਹ ਦੋ ਪਾਰਟੀਆਂ, congress ਦੀ ਵੋਟ ਜਿਹੜੀ ਹੈ ਨਾ ਉਹਨੂੰ ਜ਼ਿਆਦਾ ਕੋਈ ਫਰਕ ਨਹੀਂ ਪੈਣਾ, ਕਿਉਂਕਿ congress ਦੇ ਨਾਲ ਜਿਹੜੇ ਜੁੜੇ ਹੋਏ ਲੋਕ ਨੇ ਉਹ congress ਨੂੰ ਹੀ ਪਾ ਰਹੇ ਨੇ ਵੋਟਾਂ ਸ਼ੁਰੂ ਤੋਂ ਲੈ ਕੇ। ਜਿਹੜੀ ਵੋਟ ਨੂੰ ਫਰਕ ਪੈਣਾ ਉਹ ਆਮ ਆਦਮੀ ਦੀ ਜਿਹੜੀ ਵੋਟ ਹੈਗੀ ਆ ਉਹਨੂੰ ਫਰਕ ਪੈਣਾ। ਜੇਕਰ ਕਿ ਵਾਰਸ punjab ਦੇ ਜਥੇਬੰਦੀ ਭਾਈ ਅੰਮ੍ਰਿਤਪਾਲ ਸਿੰਘ ਵਾਲੀ ਪਾਰਟੀ ਆ ਜਾਂਦੀ ਹੈ ਤਾਂ ਉਹ ਵੋਟ ਨੂੰ ਜਿਹੜਾ ਹੈਗਾ ਢਾਹ ਲੱਗਣੀ ਹੈ ਆਮ ਆਦਮੀ ਪਾਰਟੀ ਦੀ, ਕਿਉਂਕਿ ਆਮ ਆਦਮੀ ਪਾਰਟੀ ਦੀ ਕਾਰਗੁਜ਼ਾਰੀ ਇਹਨਾਂ ਚਾਰਾਂ ਸਾਲਾਂ ਦੇ ਵਿੱਚ ਕੋਈ ਏਡੀ ਖਾਸ ਨਹੀਂ ਰਹੀ, ਜਿਸ ਤੋਂ ਬਾਅਦ ਲੋਕ ਅੱਕੇ ਹੋਏ ਨਜ਼ਰ ਆ ਰਹੇ ਨੇ। ਜਿਹੜੀ ਵੋਟ ਸ਼ਿਫਟਿੰਗ ਹੋਣੀ ਹੈ ਉਹ ਆਮ ਆਦਮੀ ਪਾਰਟੀ ਦੀ ਹੋਣੀ ਹੈ।
bjp ਦੀ ਵੋਟ bjp ਨੂੰ ਪੈਣੀ ਹੈ, congress ਦੀ ਵੋਟ ਜਿਹੜੀ ਹੈ ਉਹ congress ਨੂੰ ਪੈਣੀ ਹੈ। akali ਦਲ ਜਿਹੜਾ ਹੈਗਾ bjp ਦੇ ਨਾਲ ਗੱਠਜੋੜ ਕਰਕੇ ਹੋ ਸਕਦਾ ਕਿ ਆਪਣਾ ਵਕਾਰ ਥੋੜਾ ਜਿਹਾ ਬਣਾ ਲਵੇ, ਤਾਂ ਇਹ ਵੀ ਕੁਝ ਸੀਟਾਂ ਲੈ ਜਾਂਦੇ ਆ, ਹਨਾ। ਸੋ ਜੇ ਹੁਣ ਮੰਨ ਲਓ ਭਈ ਵਾਰਸ punjab ਦੇ ਜਥੇਬੰਦੀ ਭਾਈ ਅੰਮ੍ਰਿਤਪਾਲ ਸਿੰਘ ਵਾਲੀ ਪਾਰਟੀ ਚੰਗੇ ਉਮੀਦਵਾਰ ਖਿਲਾਰ ਦਿੰਦੀ ਹੈ punjab ਭਰ ਦੇ ਵਿੱਚ, ਤੇ ਉਹ ਇੱਕ ਵੋਟ ਬੈਂਕ ਜਿਹੜਾ ਹੈਗਾ ਆਮ ਆਦਮੀ ਪਾਰਟੀ ਦਾ ਉਹਨੂੰ ਢਾਹ ਲਾ ਸਕਦੀ, ਉਹ ਵੋਟ ਜਿਹੜੀ ਸ਼ਿਫਟ ਹੈ ਉਹ ਅੰਮ੍ਰਿਤਪਾਲ ਵਾਲੇ ਪਾਸੇ ਨੂੰ ਹੋ ਸਕਦੀ ਹੈ। ਸੋ ਫੇਰ ਮੁਕਾਬਲਾ ਕਿੱਧਰ ਰਹਿ ਗਿਆ, ਤੁਸੀਂ ਇਹ ਆਪ ਦੇਖ ਲਓ, congress ਦੇ ਨਾਲ ਮੁਕਾਬਲਾ ਜਿਹੜਾ ਹੈਗਾ ਉਹ ਰਹਿ ਜਾਣਾ akali ਦਲ ਤੇ bjp ਗੱਠਜੋੜ ਦਾ। ਸੋ ਉਹਦੀ ਫਿਰ ਜਿਹੜੀ ਗੱਲਬਾਤ ਅੱਗੇ ਹੋਏਗੀ ਵੀ ਜੇ ਭਈ ਇਹ ਇਹਨਾਂ ਦੋਨਾਂ ਪਾਰਟੀਆਂ ਦੇ ਵਿੱਚੋਂ ਕਿਹੜੀ ਪਾਰਟੀ ਜਿਹੜੀ ਹੈ ਸਤਾਈ ਦੇ ਵਿੱਚ ਸਰਕਾਰ ਬਣਾਏਗੀ। ਸੋ ਮਤਲਬ ਮੇਰੇ ਕਹਿਣ ਦਾ ਇਹ ਹੈ ਭਈ ਜਿਹੜਾ ਗੱਠਜੋੜ ਹੈਗਾ ਇਹ ਜੇ ਬਣ ਜਾਂਦਾ ਤੇ ਉਸ ਤੋਂ ਬਾਅਦ ਦੇ ਹਾਲਾਤ ਜਿਹੜੇ ਨੇ ਉਹ ਬਿਲਕੁਲ ਬਦਲ ਜਾਣਗੇ। ਸਿੱਧਾ ਮੁਕਾਬਲਾ ਜਿਹੜਾ ਹੈਗਾ ਉਹ ਹੋ ਜਾਣਾ ਇਹ ਜਿਹੜਾ congress ਦੇ ਨਾਲ, ਕਿਉਂਕਿ ਜਿਹੜੀ bjp ਜਿਹੜੀ ਮਾਫ ਕਰਨਾ ਜਿਹੜੀ ਆਮ ਆਦਮੀ ਪਾਰਟੀ ਦੀ ਵੋਟ ਸ਼ਿਫਟ ਹੋਣੀ ਹੈ ਉਹ ਹੋ ਜਾਣੀ ਹੈ ਪੰਥਕਾਂ ਵਾਲੇ ਪਾਸੇ। ਉਹ ਪੰਥਕ ਪਾਰਟੀ ਕੋਈ ਵੀ ਹੋ ਸਕਦੀ, ਭਾਈ ਅੰਮ੍ਰਿਤਪਾਲ ਸਿੰਘ ਵੀ ਹੋ ਸਕਦੇ ਆ, ਸਿਮਰਨਜੀਤ ਸਿੰਘ mann ਵੀ ਹੋ ਸਕਦੇ ਆ। ਵੈਸੇ ਸਿਮਰਨਜੀਤ ਸਿੰਘ mann ਹੋਰਾਂ ਦੀ ਜਿਹੜੀ ਇੰਨੀ ਕਾਰਗੁਜ਼ਾਰੀ ਸਫਲ ਨਹੀਂ ਰਹੀ ਭਾਈ ਦੀਪ ਸਿੰਘ sidhu ਤੋਂ ਬਾਅਦ, ਜਾਂ ਫਿਰ ਜਿਹੜੀਆਂ ਹੁਣ ਬਾਈ ਇਲੈਕਸ਼ਨਸ ਪਿੱਛੇ ਜੇ ਹੋਈਆਂ ਉਹਦੀ ਗੱਲ ਕਰ ਲਈਏ ਜਾਂ ਹੁਣ ਦੀ ਗੱਲ ਕਰ ਲਈਏ, ਕਿਉਂਕਿ ਉਹਨਾਂ ਦਾ ਜਿਹੜਾ ਲੁਧਿਆਣੇ ਤੋਂ ਉਮੀਦਵਾਰ ਸੀ ਨਵਨੀਤ ਕੁਮਾਰ ਗੋਪੀ, ਉਹਨੂੰ ਸਿਰਫ ਡੇਢ ਸੌ ਵੋਟ ਪਈ ਹੈ। ਸੋ ਇਸ ਕਰਕੇ ਇਹਨਾਂ ਦੀ ਕਾਰਗੁਜ਼ਾਰੀ ਨੂੰ ਆਪਾਂ ਛੱਡ ਵੀ ਦਈਏ, ਇਹਨਾਂ ਨੂੰ ਛੱਡ ਵੀ ਦਈਏ ਕਿ ਸ਼ਾਇਦ ਇਹ ਇੰਨੀਆਂ ਕੀ ਵੋਟਾਂ ਲੈ ਕੇ ਜਾ ਸਕਦੇ ਆ। ਸੋ ਅੰਮ੍ਰਿਤਪਾਲ ਸਿੰਘ ਹੋਰਾਂ ਵਾਲੀ ਪਾਰਟੀ ਦੀ ਜਿਹੜੀ ਹੈਗੀ ਗੱਲਬਾਤ ਸਿੱਧੀ ਜੇ ਹੋ ਜਾਂਦੀ ਹੈ ਤੇ ਉਹ ਇਹਨਾਂ ਦੇ ਨਾਲ ਸਿੱਧਾ ਮੁਕਾਬਲਾ ਜਿਹੜਾ ਹੈਗਾ ਉਹ ਆਏਗਾ। ਫਿਰ ਉਹਦੇ ਵਿੱਚੋਂ ਦੇਖਣਾ ਹੋਏਗਾ ਕਿ ਉੱਪਰ ਥੱਲੇ ਕਿਹੜਾ ਜਾ ਕੇ ਕਿਹੜਾ ਕਿਸ ਤਰੀਕੇ ਦੇ ਨਾਲ ਆਪਣੀ ਸਰਕਾਰ ਬਣਾ ਸਕਦਾ ਹੈ। ਤੇ ਜੇ ਮੰਨ ਲਓ bjp akali akali ਦਲ ਦਾ ਗੱਠਜੋੜ ਦੂਜੇ ਨੰਬਰ ਤੇ ਵੀ ਆ ਜਾਂਦਾ ਸਤਾਈ ਦੇ ਵਿੱਚ, ਤਾਂ bjp ਮਾਹਰ ਮੰਨੀ ਜਾਂਦੀ ਹੈ। ਇਹ ਤੁਸੀਂ ਆਪ ਦੇਖ ਲਓ ਵੀ ਰਾਜਸਥਾਨ ਦੇ ਵਿੱਚ ਵੀ ਕਿਵੇਂ ਐਮਐਲਏ ਖਰੀਦੇ ਗਏ, ਜਾਂ ਫਿਰ ਹੋਰ ਸਟੇਟਾਂ ਦੇ ਵਿੱਚ ਦੇਖ ਲਓ, ਮਹਾਰਾਸ਼ਟਰ ਦੇ ਵਿੱਚ ਵੇਖ ਲਓ ਕਿਵੇਂ ਤਰਥੱਲੀ ਮਚਾ ਕੇ ਤੇ ਇੱਕਦਮ ਤਖਤਾ ਪਲਟ ਕਰ ਦਿੱਤਾ ਗਿਆ ਤੇ ਆਪਣੀਆਂ ਸਰਕਾਰਾਂ ਬਣਾ ਲਈਆਂ ਗਈਆਂ। ਸੋ bjp ਇਸ ਗੱਲ ਦੀ ਮਾਹਰ ਹੈਗੀ ਹੈ ਕਿ ਉੱਪਰ ਥੱਲੇ ਕਰਕੇ ਤੇ ਉਹ ਐਮਐਲਏ ਖਰੀਦ ਕੇ ਆਪਣੀ ਸਰਕਾਰ ਕਿਤੇ ਨਾ ਕਿਤੇ ਬਣਾਉਣ ਦੇ ਵਿੱਚ ਕਾਮਯਾਬ ਹੋ ਸਕਦੀ ਹੈ। ਸੋ ਫਿਲਹਾਲ ਦੀ ਘੜੀ ਆਪਾਂ ਆਹ ਕਹਿ ਸਕਦੇ ਹਾਂ ਜੀ।
ਹਾਂ ਦਲਜੀਤ ਸਿੰਘ ਜੀ, ਉਰੇ ਵੀ ਇੱਕ ਵੱਡੀ ਗੱਲ ਤੁਹਾਡੇ ਸਵਾਲ ਵਿੱਚ ਨਿਕਲ ਕੇ ਆਉਂਦੀ, ਜਵਾਬ ਵਿੱਚ ਨਿਕਲ ਕੇ ਆਉਂਦੀ ਆ ਸਵਾਲ ਕਿ bjp ਕਿਹੜੇ akali ਦਲ ਨਾਲ ਸਮਝੌਤਾ ਕਰੇਗਾ, ਅਲਾਇੰਸ ਕਰੇਗਾ, ਕਿ ਉਹ ਬਾਦਲ ਵਾਲੇ ਨਾਲ ਕਰੇਗਾ ਜਾਂ ਫਿਰ ਪੰਜ ਮੈਂਬਰੀ ਕਮੇਟੀ ਵਾਲੇ ਨਾਲ ਕਰੇਗਾ, ਜਿਸ ਨੂੰ ਕਾਫੀ ਜ਼ਿਆਦਾ ਸਮਰਥਨ ਕਹ ਲਓ ਕਿ ਉਸ ਤੋਂ ਜੋ ਉਹਨਾਂ ਨੇ ਆਪਣੀ ਕੰਪੇਨ ਕੀਤੀ ਸੀ, ਜਿਸ ਤਰੀਕੇ ਨਾਲ ਉਹਨਾਂ ਨੇ ਲੋਕਾਂ ਨਾਲ ਜੁੜਿਆ ਉਸ ਵਿੱਚ, ਜਾਂ ਫਿਰ ਕਿਸੇ ਹੋਰ ਦੇ ਨਾਲ, ਕਿਵੇਂ ਦੇਖਦੇ ਹੋ ਇਸ ਨੂੰ?
ਨਹੀਂ, ਬਿਲਕੁਲ ਜਿਹੜੀ bjp ਹੈ ਨਾ ਉਹ akali ਦਲ ਬਾਦਲ ਦੇ ਨਾਲ ਹੀ ਸਮਝੌਤਾ ਕਰੇਗੀ, ਕਿਉਂਕਿ ਸੁਨੀਲ ਜਾਖੜ ਇੱਕ ਸਾਈਨ ਦੇ ਕੇ ਗਏ ਨੇ, ਠੀਕ ਹੈ। ਉਸ ਤੋਂ ਬਾਅਦ ਅੰਦਰੋਂ ਵੀ ਇਹ ਕਨਸੋਆਂ ਜਿਹੜੀਆਂ ਆ ਰਹੀਆਂ ਕਿ ਦੁਬਾਰਾ ਗੱਠਜੋੜ ਹੋਣ ਵਾਲਾ ਹੈ, ਤੇ ਉਹ ਉਹਦੇ ਉਹਦੇ ਆਧਾਰ ਦੇ ਉੱਤੇ ਆਪਾਂ ਇਹੀ ਦੇਖ ਸਕਦੇ, ਕਿਉਂਕਿ ਪੰਜ ਮੈਂਬਰੀ ਕਮੇਟੀ ਜਿਹੜੀ ਬਣੀ ਹੈ ਨਾ ਉਹ ਇੱਕ ਨਿਰੋਲ ਪੰਥਕ ਏਜੰਡਾ ਲੈ ਕੇ ਜਾ ਰਹੇ ਨੇ ਤੇ ਉਹ ਕਦੇ ਵੀ ਨਹੀਂ ਹੋਏਗਾ ਕਿ ਉਹ bjp ਦੇ ਨਾਲ ਸਮਝੌਤਾ ਕਰ ਲੈਣ। ਦੂਜੀ ਗੱਲ ਭਾਈ ਅੰਮ੍ਰਿਤਪਾਲ ਸਿੰਘ ਦੀ ਹੈ, ਜਿਸ ਦਿਨ ਭਾਈ ਅੰਮ੍ਰਿਤਪਾਲ ਸਿੰਘ ਦੀ ਪਾਰਟੀ ਦਾ bjp ਦੇ ਨਾਲ ਸਮਝੌਤਾ ਗੱਠਜੋੜ ਹੋ ਜਾਂਦਾ ਹੈ ਤੇ ਉਦਣ ਇਹਨਾਂ ਦੀ ਵੀ ਜਿਹੜੀ ਬਣੀ ਬਣਾਈ ਹੈਗੀ ਆ ਉਹ ਸਾਰੀ ਭੰਗ ਦੇ ਭਾੜੇ ਚਲੇ ਜਾਣੀ ਹੈ। ਇਹਨਾਂ ਨੂੰ ਵੀ ਕਿਸੇ ਨੇ ਫਿਰ ਜਿਹੜਾ ਹੈਗਾ ਉਹ ਆਪਣੇ ਅੱਗੇ ਨਹੀਂ ਲੈ ਕੇ ਆਉਣਾ ਜਾਂ ਕਹੀਏ ਵੀ ਵੋਟ ਨਹੀਂ ਪੈਣੀ, ਹਨਾ। ਸੋ ਆ ਜਾ ਕੇ ਸੈਂਟਰ ਦੇ ਕੋਲ ਵੀ ਇੱਕੋ ਹੀ ਆਪਸ਼ਨ ਹੈਗਾ, ਉਹ ਹੈਗਾ ਅਕਾਲੀ ਦਲ, ਕਿਉਂਕਿ congress ਤਾਂ ਬਿਲਕੁਲ ਹੀ ਨੈਸ਼ਨਲ ਪਾਰਟੀ ਉਹਨਾਂ ਦੇ ਆਪੋਜੀਸ਼ਨ ਦੇ ਵਿੱਚ ਹੈ, ਆਮ ਆਦਮੀ ਵੀ ਇੱਕ ਨੈਸ਼ਨਲ ਪਾਰਟੀ ਆ, ਆਪੋਜੀਸ਼ਨ ਦੇ ਵਿੱਚ ਹੈਗੀ ਹੈ। ਬੇਸ਼ੱਕ ਉਹ ਕਈ ਵਾਰੀ ਉਹਨਾਂ ਨੇ ਆਪਸ ਦੇ ਵਿੱਚ ਦਿੱਲੀ 'ਚ ਸਮਝੌਤਾ ਕੀਤਾ, ਪਰ punjab ਦੀ ਗੱਲ ਵੱਖਰੀ ਹੈਗੀ ਆ। ਸੋ ਬਾਦਲ ਦਲ ਦੇ ਨਾਲ ਹੀ ਹੋਏਗਾ ਗੱਠਜੋੜ। ਇਹ ਸਾਈਨ ਜਿਹੜੇ ਨੇ ਕਿਤੇ ਨਾ ਕਿਤੇ ਆ ਰਹੇ ਨੇ, ਮਿਲ ਰਹੇ ਨੇ, ਤੇ ਉਹ ਤੁਹਾਨੂੰ ਆਉਂਦੇ ਛੇ ਮਹੀਨਿਆਂ ਤੱਕ ਸ਼ਾਇਦ ਪਤਾ ਲੱਗ ਵੀ ਜਾਏ ਕਿ ਕਿਸ ਤਰੀਕੇ ਦੇ ਨਾਲ ਇਹ ਚੋਣਾਂ ਲੜਨਗੇ। ਤੇ ਗੱਠਜੋੜ ਜਿਹੜਾ ਜਦੋਂ ਬਣ ਜਾਣਾ, ਮਜ਼ਬੂਤ ਹੋ ਜਾਣਾ, ਸੈਂਟਰ ਤੋਂ ਪਾਵਰ ਮਿਲ ਜਾਣੀ ਹੈ, ਤੇ ਸੈਂਟਰ ਦੇ ਵਿੱਚ ਜੇਕਰ ਇਹਨਾਂ ਦੀ ਸਰਕਾਰ ਹੁੰਦੀ ਹੈ ਤੇ ਉਹਦਾ ਵੀ ਫਿਰ ਪ੍ਰਭਾਵ ਪੈਂਦਾ ਹੁੰਦਾ। ਜਿਵੇਂ ਅਸੀਂ ਸ਼ੁਰੂ 'ਚ ਗੱਲ ਕਰਕੇ ਹਟੇ ਹਾਂ ਕਿ ਉੱਪਰ ਜਿਹੜੀ ਸਰਕਾਰ ਹੋਵੇ ਉਹਦਾ ਪ੍ਰਭਾਵ ਪੈਂਦਾ ਹੁੰਦਾ ਥੱਲੇ, ਤੇ ਜੇ ਸੈਂਟਰ ਦੇ ਵਿੱਚ bjp ਹੈ ਤੇ ਫਿਰ punjab ਦੇ ਵਿੱਚ ਕਿਤੇ ਨਾ ਕਿਤੇ ਕਰ ਕਰਾ ਕੇ ਤੇ ਉਹ ਅੱਗੇ, ਜਾਂ ਜੇ ਜੇ ਜਿੱਤੇਗੀ ਨਹੀਂ ਤਾਂ ਦੋ ਨੰਬਰ ਦੇ ਉੱਤੇ ਤਾਂ bjp ਜਿਹੜੀ ਹੈ ਅਕਾਲੀ ਦਲ ਗੱਠਜੋੜ ਦੇ ਨਾਲ ਪਹੁੰਚ ਸਕਦੀ ਹੈ।
ਹਾਂ ਜੀ ਦਿਲ ਸਿੰਘ ਜੀ, ਤੁਸੀਂ ਕਹ ਲਓ ਕਿ ਆਪਣਾ ਜੋ ਵਿਸ਼ਲੇਸ਼ਣ ਦਿੱਤਾ ਹੈ, ਇਸ ਸਾਰੇ ਘਟਨਾਕ੍ਰਮ ਨੂੰ ਇੱਕ ਬੇਸ ਬਣਾ ਕੇ ਦੇਖਦੇ ਹਾਂ ਕਿ ਕੀ ਕਹਿ ਲਓ ਕਿ ਦੋ ਹਜ਼ਾਰ ਸਤਾਈ ਤੋਂ ਇਲੈਕਸ਼ਨ ਤੋਂ ਪਹਿਲਾਂ ਘਟਨਾਕ੍ਰਮ ਵਾਪਰਦੇ ਨੇ, ਕਿੱਦਾਂ ਕੁਛ ਮਾਹੌਲ ਜਿਹੜਾ ਹੈ ਕਿੱਧਰ ਨੂੰ ਜਾਂਦਾ ਹੈ, ਕਿੱਧਰ ਨੂੰ ਰੁਖ ਹੁੰਦਾ ਜਨਤਾ ਦਾ, ਉਹ ਦੇਖਣਾ ਹੋਵੇਗਾ। ਥੋੜ੍ਹਾ ਤੁਹਾਨੂੰ ਸਾਨੂੰ ਜੁੜਨ ਦੇ ਲਈ, ਆਪਣੇ ਵਿਚਾਰ ਨੇ ਸਾਡੇ ਦਰਸ਼ਕਾਂ ਦੇ ਅੱਗੇ ਰੱਖਣ ਦੇ ਲਈ।
ਧੰਨਵਾਦ ਤੁਹਾਡਾ ਵੀ, ਤੁਹਾਡੇ ਸਾਰੇ ਦਰਸ਼ਕਾਂ ਦਾ, ਸਭ ਦਾ ਦਿਲੋਂ ਧੰਨਵਾਦ ਜੀ।